ਨੈਸ਼ਨਲ ਹਾਈਵੇ ਤੇ ਬਟਾਲਾ ਬਾਈਪਾਸ ਨੇੜੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਮੈਨੇਜਰ ਨੇ ਆਪਣੇ ਦਫ਼ਤਰ 'ਚ ਹੀ ਫਾਹਾ ਲੈ ਕੇ ਕੀਤੀ ਆਤਮ ਹੱਤਿਆ। ਪਤਨੀ ਦਾ ਰੋ ਰੋ ਬੁਰਾ ਹਾਲ ਕਹਿੰਦੀ ਹਿਸਾਬ 'ਚ ਆ ਰਿਹਾ ਸੀ ਲੱਖਾਂ ਦਾ ਫਰਕ ਜਿਸ ਕਾਰਨ ਪਤੀ ਕੁਝ ਦਿਨਾਂ ਤੋਂ ਪਰੇਸ਼ਾਨ ਸੀ। ਪਿੱਛੇ ਛੋਟੇ-ਛੋਟੇ ਬੱਚੇ ਦੋ ਧੀਆਂ ਅਤੇ ਇੱਕ ਪੁੱਤਰ ਰਹਿ ਗਿਆ। ਬਟਾਲਾ ਨੇੜੇ ਨੈਸ਼ਨਲ ਹਾਈਵੇ ਤੇ ਸਥਿਤ ਇੱਕ ਪੈਟਰੋਲ ਪੰਪ ਤੇ ਉਦੋਂ ਮਾਹੌਲ ਦੁਖਦਾਈ ਬਣ ਗਿਆ ਜਦੋਂ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਦੇਖਿਆ ਕਿ ਉਹਨਾਂ ਦੇ ਪੈਟਰੋਲ ਪੰਪ ਦੇ ਮੈਨੇਜਰ ਨੇ ਆਪਣੇ ਦਫ਼ਤਰ ਦੇ ਅੰਦਰ ਲੱਗੇ ਪੱਖੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਉੱਥੇ ਹੀ ਪੰਪ ਤੇ ਮੈਨੇਜਰ ਦਾ ਕੰਮ ਕਰਨ ਵਾਲੇ ਵਿਕਰਮਜੀਤ ਸਿੰਘ ਦੀ ਜਦ ਲਾਸ਼ ਲਟਕਦੀ ਦੇਖੀ ਤਾਂ ਉਹਨਾਂ ਤੁਰੰਤ ਇਸ ਸੂਚਨਾ ਪੁਲਿਸ ਅਤੇ ਪੈਟਰੋਲ ਪੰਪ ਦੇ ਮਾਲਕ ਅਤੇ ਮੈਨੇਜਰ ਦੇ ਪਰਿਵਾਰਕ ਨੂੰ ਦਿੱਤੀ। ਉੱਥੇ ਹੀ ਪੈਟਰੋਲ ਪੰਪ ਦੇ ਜਦ ਮ੍ਰਿਤਕ ਪਤਨੀ ਪਹੁੰਚੀ ਤਾਂ ਉਸ ਦਾ ਰੋ ਰੋ ਬੁਰਾ ਹਾਲ ਸੀ। ਉਹ ਤਰਲੇ ਮਾਰਦੀ ਆਖ ਰਹੀ ਸੀ ਕਿ ਮੇਰੇ ਤਾਂ ਤਿੰਨ ਛੋਟੇ ਛੋਟੇ ਬੱਚੇ ਹਨ, ਦੋ ਧੀਆਂ ਹਨ ਅਤੇ ਇੱਕ।
ਤੇ ਇਹਨਾਂ ਦਾ ਕੀ ਨਾਮ ਆ?
ਵਿਕਰਮਜੀਤ ਸਿੰਘ ਦੇ ਬਾਜੀ 10 ਲੱਖ ਦਾ ਹੇਰਾ ਫੇਰੀ ਹੋਈ ਸੀਗੀ ਮੈਨੂੰ ਬਸ ਇੰਨੀ ਗੱਲ ਇਹਨਾਂ ਨੇ ਕੱਲ ਦੱਸੀ 15 ਦਿਨ ਹੋ ਗਏ ਟੈਨਸ਼ਨ ਲੈਂਦੇ ਸੀਗੇ।
ਅੱਛਾ ਕੀ ਹੋਇਆ ਕੀ? ਹੂੰ ਕਿੰਨੇ ਕੀਤੀ ਹੈ ਰਫੀ ਕੁਛ
ਪਤਾ ਨਹੀਂ ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਬਾਜੀ। ਮੈਨੂੰ ਕੋਈ ਨਹੀਂ ਪਤਾ ਬਾਜੀ ਮੈਨੂੰ ਕੋਈ ਗੱਲ ਦਾ ਦੱਸਿਆ ਨਹੀਂ ਇਹਨਾਂ ਨੇ।
ਹੂੰ
ਬਸ ਮੈਨੂੰ ਇੰਨਾ ਹੀ ਕਹਿੰਦੇ ਸੀ ਵੀ 10 ਲੱਖ ਦੀ ਹੇਰਾ ਫੇਰੀ ਹੋਈ ਮੈਨੂੰ ਟੈਨਸ਼ਨ ਬੜੀ ਆ।
ਹੂੰ ਅੱਜ ਘਰੋਂ ਕਿੰਨੇ ਵਜੇ ਆਏ ਸੀ?
ਸਵੇਰੇ ਸਾਢੇ ਨੌ ਨਿਕਲੇ ਸੀ ਘਰੋਂ।
ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਬਾਜੀ ਉਹ ਇੱਥੋਂ ਹੀ ਬਾਜੀ ਹੋਣੀ ਲੈਣ ਗਏ ਸੀਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਛੋਟੇ ਛੋਟੇ ਬੱਚੇ ਆ ਬਾਜੀ ਮੇਰੇ ਨਿੱਕੇ ਨਿੱਕੇ ਬੱਚੇ ਆ ਛੋਟੇ ਛੋਟੇ ਹੀ।
ਕਿੰਨੇ ਬੱਚੇ?
ਤਿੰਨ ਬੱਚੇ ਇੱਕ ਮੁੰਡਾ ਦੋ ਕੁੜੀਆਂ ਛੋਟੇ ਛੋਟੇ ਹੀ ਆ।
ਮੈਂ ਇਹ ਪੰਪ ਠੇਕੇ ਤੇ ਲਿਆ ਜੀ।
ਅੱਛਾ ਜੀ ਤੇ ਇਹ ਬੰਦਾ ਕੌਣ ਸੀ
ਹਾਂਜੀ। ਇਹ ਮੈਨੇਜਰ ਸੀ ਜੀ ਪੰਪ ਤੇ।
ਹਾਂ ਕੀ ਹੋਇਆ
ਸੁਸਾਈਡ ਕਰ ਲਿਆ ਜੀ ਸਾਨੂੰ ਫੋਨ ਆਇਆ ਕੋਈ ਅੱਜ 12 ਕੁ ਵਜੇ ਦੇ ਕਰੀਬ।
ਕਿੱਦਾਂ ਕੀਤਾ
ਲਮਕ ਕੇ ਕੀਤਾ ਜੀ ਪੱਖੇ ਨਾਲ।
ਹੂੰ ਕੀ ਕਾਰਨ ਲੱਗਦਾ
ਪਤਾ ਨਹੀਂ ਜੀ ਕਾਰਨ ਹੁਣ ਪੁਲਿਸ ਵੇਖੂਗੀ। ਇਹ ਲਿਖੀ ਆ ਜੀ ਉਹਨੇ ਲਿਖਿਆ ਮੈਨੂੰ ਮਾਫ ਕਰੋ। ਕੁਛ ਨਹੀਂ ਬਸ ਆ ਵੀ ਆਪਣੀ। ਕੁਛ ਵੀ ਨਹੀਂ ਜੀ।
ਨਹੀਂ ਕੋਈ ਹਿਸਾਬ ਲਿਖਿਆ ਤਾਂ ਕਿ ਪਰਚੀ ਤੇ
ਉਹ ਐਸਐਚਓ ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਕੋਲ ਹੈ ਜੀ।
ਤੇ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ ਉਹ ਚ ਕਿਹਦਾ ਹਿਸਾਬ ਲਿਖਿਆ ਤਾਂ ਮੈਡਮ ਨੂੰ ਪੁੱਛ ਲਓ ਹਾਂ
ਨਹੀਂ। ਹਿਸਾਬ ਕੁਛ ਵੀ ਨਹੀਂ ਜੀ ਲਿਖਿਆ ਉਹਨੇ ਉਹਨੇ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰਨ ਡਿਆ ਹਾਂ ਵੀ ਮੇਰੇ ਕੋਲ ਫਰਕ ਆ ਗਿਆ ਤੇ ਮੈਂ ਪਰੇਸ਼ਾਨ ਆ ਬਸ।
ਹਾਂ ਕਿੰਨਾ ਕੁ ਫਰਕ ਹੈ ਹਿਸਾਬ
ਐਸਐਚਓ ਸਾਹਿਬ ਕੋਲ ਪੁੱਛ ਲਓ ਜਰਾ ਉਹ ਵੇਖਣ ਨਹੀਂ ਦਿੱਤੀ ਉਹਨਾਂ ਨੇ।
ਹੂੰ।
ਵੈਸੇ ਚਲੋ ਤੁਹਾਡੇ ਹਿਸਾਬ 'ਚ ਫਰਕ ਆਏਗਾ ਅੰਦਾਜ਼ਨ ਕਿੰਨਾ
ਭਾਜੀ ਇਹ ਪੰਪ ਇਹੀ ਚਲਾਉਂਦਾ ਸੀਗਾ ਅਸੀਂ ਤੇ ਆਪ ਹੁਣ ਆਏ ਸਾਨੂੰ ਫੋਨ ਆਇਆ ਇਹ ਤਾਂ 10 ਦਿਨ ਹੋ ਗਏ ਮੈਂ ਤਾਂ ਪੰਪ ਤੇ ਹੀ ਨਹੀਂ ਆਇਆ
ਹੌਲੀ ਹੌਲੀ ਉਹੀ ਕੰਮ ਕਰਨ ਡੇ ਭਾਜੀ।
ਹੂੰ ਇਹ ਕੀ ਨਾਮ ਇਹਦਾ ਕਿੱਥੇ ਦਾ ਰਹਿ
ਇੱਕ ਦਿਨ ਵੀ। ਵਿਕਰਮਜੀਤ ਸਿੰਘ ਮੱਲੀ ਮਾਰਕੀਟ ਰਹਿਣ ਵਾਲਾ ਜੀ।
ਮੈਡਮ ਕੌਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ ਉਹਦੇ ਵਿੱਚ?
ਉਹ ਪੰਪ ਦੇ ਮਾਲਕ ਨੇ।
ਆਫ ਬਰਥ ਹੈ ਇੱਥੇ ਮੈਨੇਜਰ ਦਾ ਕੰਮ ਕਰਦਾ।
ਅੱਛਾ ਜੀ
ਤੇ ਅੱਜ ਸੂਚਨਾ ਮਿਲੀ ਕਿ ਇਹਨੇ ਸੁਸਾਈਡ ਕਰ ਲਿਆ।
ਹੂੰ
ਮੈਂ ਆਇਆ ਜੀ ਮੌਕੇ ਤਫਤੀਸ਼ ਕਰ ਰਹੇ ਹਾਂ।
ਕੀ ਪਤਾ ਲੱਗਾ
ਵੀ ਇਹਨੇ ਕੋਈ ਇੱਕ ਕਾਗਜ਼ ਤੇ ਇਹਨੇ ਹਿਸਾਬ ਲਿਖਿਆ ਉਹਦੇ 'ਚ ਲਿਖਿਆ ਕਿ ਉਹਦੇ ਥੋੜਾ ਸ਼ਾਰਟ ਆ ਕੋਈ ਪੈਸਿਆਂ ਦਾ ਸ਼ਾਰਟ ਕਰਤਾ ਉਹ
ਹੂੰ
ਦਲੇਰ ਨਹੀਂ ਇੱਥੇ ਨਹੀਂ ਉਹ ਨਹੀਂ ਰੇ
ਬੋਝ ਬਣਦਾ।
ਕਿੰਨੇ ਕੁ ਪੈਸੇ ਸ਼ਾਰਟ ਨੇ
ਫੋਨ ਇਹਦਾ ਲਾ ਦਲੇਰ ਕਿੱਥੇ?
ਇਹ ਤੇ 10 ਕੁ ਲੱਖ ਰੁਪਈਆ ਇਹਨੇ ਲਿਖਿਆ। ਨਹੀਂ ਕੋਈ ਚੀਜ਼ ਜੀ ਉਹ ਤੇ ਇਹਦਾ ਇਹੋ ਹੀ ਇਹਨੇ ਕਰਤਾ ਧਰਤਾ ਇਹਨੇ ਹੀ ਬਣਾਇਆ ਸੀ ਸਾਰਾ।
ਹਾਂ
ਪੰਪ ਦੇ ਤੇ ਮੈਨੇਜਰ ਨੂੰ ਇਹੀ ਕਰਦਾ ਸੀ ਜੀ।
ਆ ਲੋ ਖੋਲੋ ਹਾਂ ਭਲਾ।
ਹਾਂ।
ਲਓ।
ਉਹ ਹਿਸਾਬ 'ਚ ਕੋਈ ਹੋਏਗਾ ਕੋਈ ਉਹ ਵੇਖਦੇ ਆ ਕਰਕੇ ਕੀ ਆ ਉਹ।